ਬੱਚੇ ਰੱਬ ਦਾ ਰੂਪ ਹੁੰਦੇ, ਆਪਾਂ ਨੂੰ ਸਾਰਿਆਂ ਨੂੰ ਪਤਾ, ਪਰ ਇੱਕ ਬੱਚੇ ਦੀ ਕਹਾਣੀ ਜਿਹੜਾ ਕਿ ਦੁਨੀਆ ਦਾ ਸਭ ਤੋਂ ਛੋਟੀ ਉਮਰ ਦਾ Serial Killer ਸੀਗਾ। ਇਹ ਜਿਹੜਾ ਦੁਨੀਆ ਦਾ ਸਭ ਤੋਂ ਛੋਟਾ Serial Killer ਸੀ, ਇਹ ਇੰਡੀਆ ਦਾ, ਬਿਹਾਰ ਦਾ ਅਮਰਜੀਤ ਸਾਡਾ, ਜਿਹਨੇ ਕਿ 8 ਸਾਲ ਦੇ ਵਿੱਚ ਤਿੰਨ ਬੱਚਿਆਂ ਦਾ ਕਤਲ ਕੀਤਾ। ਤੇ ਉਸ ਦੀ ਡਿਮਾਂਡ ਸੀ ਜਿਹੜੀ ਉਹ ਬੜੀ ਵੱਖਰੀ ਸੀਗੀ ਪੁਲਿਸ ਨੂੰ ਦੱਸਣ ਲਈ ਕਿ ਮੈਂ ਇਹਨਾਂ ਦਾ ਕਤਲ ਕੀਤਾ, ਮੈਨੂੰ ਬਿਸਕੁਟ ਚਾਹੀਦੇ ਆ। ਇਹ ਬੱਚਿਆਂ ਦੇ ਵਿੱਚ ਕਿਹੜਾ ਰੋਗ ਹੁੰਦਾ ਕਿ ਬੱਚੇ ਬਚਪਨ ਦੇ ਵਿੱਚ ਕਿਸੇ ਨੂੰ, ਦੂਜਿਆਂ ਨੂੰ ਦੁਖੀ ਦੇਖ ਕੇ ਖੁਸ਼ ਹੁੰਦੇ ਨੇ? ਆਪਣੇ ਛੋਟੇ ਛੋਟੇ ਬੱਚੇ ਆ ਨਾ, ਆਪਾਂ ਬੱਚਿਆਂ ਨਾਲ ਖੇਡਣ ਨੂੰ ਭੇਜ ਦਿੰਦੇ ਆ, ਪਰ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਕੀ ਹੋਣਾ। ਅਮਰਜੀਤ ਸਾਡਾ ਜਿਹੜਾ ਕਿ 8 ਸਾਲ ਦਾ ਹੁੰਦਾ, ਬਿਹਾਰ ਦੇ ਵਿੱਚ ਆਪਦੇ ਪਰਿਵਾਰ ਦੇ ਨਾਲ ਰਹਿੰਦਾ ਹੁੰਦਾ। ਨਾਲ ਉਹਦੇ ਭਰਾ ਇੱਕ ਉਹਦਾ, ਜਿੱਦਾਂ ਦੋ ਭੈਣਾਂ ਹੁੰਦੀਆਂ ਉਹਦੀਆਂ, ਇੱਕ ਚਾਚੇ ਦੀ ਕੁੜੀ ਹੁੰਦੀ ਆ, ਕਿਉਂਕਿ ਚਾਚੇ ਦਾ ਪਰਿਵਾਰ ਵੀ ਨਾਲ ਰਹਿੰਦਾ, ਇੱਕ ਉਹਦੀ ਆਪ ਦੀ ਛੋਟੀ ਭੈਣ ਹੁੰਦੀ ਆ। ਮਜ਼ਦੂਰੀ ਕਰਦਾ ਹੁੰਦਾ ਪਰਿਵਾਰ, ਹਨਾ। ਤੇ ਬਚਪਨ ਦੇ ਵਿੱਚ ਕੀ ਹੁੰਦਾ ਕਿ ਜਦੋਂ 8 ਸਾਲਾਂ ਦਾ ਹੁੰਦਾ ਤਾਂ ਜਿਹੜੀ ਇਹਦੀ ਛੋਟੀ ਭੈਣ ਹੁੰਦੀ ਹੈ 6 ਸਾਲਾਂ ਦੀ, ਉਹ ਗੁੰਮ ਹੋ ਜਾਂਦੀ ਆ। ਪੁਲਿਸ ਰਿਪੋਰਟ ਨਹੀਂ ਲਿਖਾਉਂਦਾ ਪਰਿਵਾਰ, ਕਿਉਂਕਿ ਚਲੋ ਕਹਿੰਦੇ ਵੀ ਪਰਿਵਾਰ ਦੀ ਗੱਲ ਆ, ਪਰ ਪਿੰਡ ਦੇ ਵਿੱਚ ਗੱਲ ਉੱਡ ਜਾਂਦੀ ਆ ਵੀ ਇਹਨਾਂ ਦੀ ਬੱਚੀ ਗਵਾਚ ਗਈ। ਜਿਵੇਂ ਆਪਣੇ ਪਿੰਡ ਦੇ ਵਿੱਚ ਗੱਲ ਹੋਈ ਜਾਂਦੀ ਵੀ ਫਲਾਨੇ ਦੀ ਭਾਈ ਕੁੜੀ ਗਵਾਚ ਗਈ। ਪੁਲਿਸ ਤੱਕ ਗੱਲ ਪਹੁੰਚਦੀ ਨਹੀਂ, ਕਿਉਂਕਿ ਐਡਾ ਬਿਹਾਰ ਦੇ ਵਿੱਚ ਛੋਟਾ ਜਿਹਾ ਪਿੰਡ ਹੁੰਦਾ ਇੱਕ, ਤੇ ਉੱਥੇ ਗੱਲਬਾਤ ਐਂ ਦੱਬ ਦਿੰਦੇ ਨੇ। ਕੁਝ ਮਹੀਨੇ ਲੰਘਦੇ ਆ, 5-6 ਮਹੀਨਿਆਂ ਬਾਅਦ ਇਹਨਾਂ ਦੀ ਜਿਹੜੀ ਚਾਚੇ ਦੀ ਕੁੜੀ ਹੁੰਦੀ ਆ, ਉਹ ਵੀ ਗਵਾਚ ਜਾਂਦੀ ਆ। ਪਿੰਡ ਦੇ ਵਿੱਚ ਦਹਿਸ਼ਤ ਫੈਲ ਜਾਂਦੀ ਆ, ਪਰ ਕਿਤੇ ਨਾ ਕਿਤੇ ਪੁਲਿਸ ਤੱਕ ਨਹੀਂ ਜਾਂਦੇ ਵੀ ਇਹ ਸਾਡੀ ਜਵਾਕ ਗਵਾਚ ਗਈ ਜਾਂ ਇਦਾਂ। ਪਿੰਡ ਦੇ ਵਿੱਚ ਪਤਾ ਹੁੰਦਾ ਵੀ ਇਹਨਾਂ ਦੇ ਪਰਿਵਾਰ ਦੀਆਂ ਦੋ ਕੁੜੀਆਂ ਜਿਹੜੀਆਂ ਕਿ ਛੋਟੀ ਛੋਟੀ ਉਮਰ ਦੀਆਂ, ਉਹ ਗਵਾਚ ਗਈਆਂ, ਪਰ ਗੱਲ ਪੁਲਿਸ ਤੱਕ ਨਹੀਂ ਪਹੁੰਚਦੀ। ਏਦਾਂ ਹੀ ਲੰਘਿਆ ਜਾਂਦਾ, ਟਾਈਮ ਲੰਘਦਾ ਜਾਂਦਾ ਜੀ। ਚਲੋ, ਇਸ ਪਰਿਵਾਰ ਦੇ ਗਵਾਂਢ ਦੇ ਵਿੱਚ ਇੱਕ ਚੁਨਚੁਨ ਦੇਵੀ ਨਾਂ ਦੀ ਔਰਤ ਰਹਿੰਦੀ ਆ, ਉਹਨਾਂ ਦੀ ਬੱਚੀ ਹੁੰਦੀ ਆ ਖੁਸ਼ਬੂ। ਉਹਦੀ ਮਾਂ ਉਹਨੂੰ ਸਕੂਲ ਛੱਡ ਆਉਂਦੀ ਆ, ਸਕੂਲ ਤੋਂ ਬਾਅਦ ਉਹ ਘਰੇ ਆ ਜਾਂਦੀ ਆ ਵੀ ਚਲੋ ਮੈਂ ਦੁੱਧ ਦੱਧ ਲਿਆਵਾਂ, ਉਹ ਗਵਾਚ ਜਾਂਦੀ ਆ। ਤੇ ਮਾਂ ਜਦੋਂ ਬੱਚੀ ਗਵਾਚਦੀ ਆ ਤਾਂ ਪਹਿਲਾਂ ਦੋ ਬੱਚੇ ਗਵਾਚੇ ਹੁੰਦੇ, ਤਾਂ ਮਾਂ ਜਿਹੜੀ ਕੀ ਹੁੰਦੀ ਆ, ਉਹ ਨਾਲ ਦੇ ਜਿਹੜੇ ਭਗਵਾਨਪੁਰ ਪੁਲਿਸ ਸਟੇਸ਼ਨ 'ਚ ਰਿਪੋਰਟ ਲਿਖਾ ਆਉਂਦੀ ਆ ਕਿ ਮੇਰੀ ਬੇਟੀ ਗਵਾਚ ਗਈ। ਪੁਲਿਸ ਪਿੰਡ ਵਿੱਚ ਪਹੁੰਚਦੀ ਆ ਤਾਂ ਪੁਲਿਸ ਨੂੰ ਉੱਥੇ ਆ ਕੇ ਪਤਾ ਲੱਗਦਾ ਕਿ ਇਸ ਪਿੰਡ ਦੇ ਵਿੱਚੋਂ ਪਹਿਲਾਂ ਵੀ ਦੋ ਕੁੜੀਆਂ ਇੱਕ ਪਰਿਵਾਰ ਦੀਆਂ ਗਾਇਬ ਹੋ ਚੁੱਕੀਆਂ ਨੇ ਤੇ ਤੀਜੀ ਇਹ ਹੁੰਦੀ ਆ, ਇਹ ਉਸ ਪਰਿਵਾਰ ਦੀ ਗਵਾਂਢਣ ਹੁੰਦੀ ਆ। ਪੁਲਿਸ ਪਰਿਵਾਰ ਕੋਲੇ ਪਹੁੰਚਦਾ ਤਾਂ ਪਰਿਵਾਰ ਦੇ ਜਿਹੜੇ ਮੈਂਬਰ ਹੁੰਦੇ ਨੇ, ਉਹ ਕਹਿੰਦੇ ਵੀ ਸਾਡੇ ਛੋਟੇ ਬੱਚੇ ਨੂੰ ਪਤਾ, ਉਹ ਤੋਂ ਪੁੱਛੋ। ਪੁਲਿਸ ਵੀ ਹੈਰਾਨ ਵੀ 8 ਸਾਲਾਂ ਦੇ ਜਵਾਕ ਨੂੰ ਕੀ ਪਤਾ ਹੋਊਗਾ। ਪੁਲਿਸ ਅਮਰਜੀਤ ਨੂੰ ਬੁਲਾ ਲੈਂਦੀ ਆ ਤੇ ਅਮਰਜੀਤ ਨੂੰ ਕੀ ਪਤਾ ਹੁੰਦਾ ਪੁਲਿਸ ਦਾ, ਉਹ ਹੱਸ ਪੈਂਦਾ। ਉਹ ਕਹਿੰਦੇ ਵੀ ਤੈਨੂੰ ਪਤਾ ਬੱਚੀਆਂ ਬਾਰੇ? ਉਹ ਹੱਸ ਪੈਂਦਾ। ਪੁਲਿਸ ਕਹਿੰਦੇ ਵੀ ਕਿਉਂ ਟਾਈਮ ਖਰਾਬ ਕੀਤਾ, ਵੀ ਇਹਨੂੰ ਕੀ ਪਤਾ ਹੋਣਾ। ਪਰ ਉਹ ਕਹਿੰਦਾ ਵੀ ਮੈਂ ਤੁਹਾਨੂੰ ਦੱਸ ਦੂੰਗਾ ਵੀ ਮੈਂ ਉਹਨਾਂ ਨੂੰ ਸਵਾਤਾ। ਉਹ ਕਹਿੰਦੇ ਕਿੱਥੇ ਸਵਾਤਾ ਤੂੰ? ਪੁਲਿਸ ਕਹਿੰਦੇ ਵੀ ਚਲੋ ਚੌੜ ਕਰਦਾ ਹੋਣਾ ਇਦਾਂ ਹੀ, ਜਵਾਕ ਆ ਨਿਆਣਾ, 8 ਸਾਲਾਂ ਦੇ ਜਵਾਕ ਨੂੰ ਕੀ ਪਤਾ ਹੁੰਦਾ। ਉਹ ਕਹਿੰਦਾ ਮੈਨੂੰ ਬਿਸਕੁਟ ਦੇ ਦਿਓ, ਮੈਂ ਫੇਰ ਦੱਸ ਦੂੰਗਾ ਵੀ ਕਿੱਥੇ ਆ ਮੇਰੀ ਇਹ ਖੁਸ਼ਬੂ, ਜਿਹੜੀ ਗਵਾਂਢਣ ਹੁੰਦੀ ਆ, 6 ਸਾਲਾਂ ਦੀ ਬੱਚੀ। ਉਹ ਕਹਿੰਦਾ ਮੈਂ ਦੱਸ ਦੂੰਗਾ, ਮੈਨੂੰ ਤੁਸੀਂ ਬਿਸਕੁਟ ਲਿਆ ਦਿਓ।
ਪੁਲਿਸ ਬਿਸਕੁਟ ਲਿਆਉਂਦੇ ਆ, ਬਿਸਕੁਟ ਦੇ ਦਿੰਦੇ ਉਹਨੂੰ। ਉਹ ਕਹਿੰਦਾ ਵੀ ਮੈਂ ਉਹਨੂੰ ਸਵਾਤਾ ਇੱਟ ਮਾਰ ਕੇ। ਪੁਲਿਸ ਕਹਿੰਦੀ, ਕਿੱਥੇ ਸਵਾਤਾ? ਉਹ ਕਹਿੰਦਾ, ਮੈਨੂੰ ਬਿਸਕੁਟ ਚਾਹੀਦਾ। ਬਿਸਕੁਟ ਦੀ ਡੱਬੀ ਦੇ ਦਿੰਦੇ ਨੇ। ਤਾਂ ਇਹਨਾਂ ਨੂੰ ਇੱਕ ਦੂਰ ਇੱਕ ਘਰ 'ਚ ਲੈ ਜਾਂਦਾ ਪਿੰਡ ਦੇ ਵਿੱਚ, ਜਿਹੜਾ ਸੁੰਨਸਾਨ ਘਰ ਹੁੰਦਾ। ਉਹ ਕਹਿੰਦਾ ਵੀ ਇੱਥੇ ਉਹਨੂੰ ਮੈਂ ਸਵਾਤਾ ਸੀਗਾ, ਸਕੂਲ 'ਚੋਂ ਚੱਕ ਕੇ ਉਹਨੂੰ ਮੈਂ ਸਵਾਤਾ ਤੇ ਮੈਨੂੰ ਬੜੀ ਖੁਸ਼ੀ ਮਿਲੀ ਜਦੋਂ ਰੋਂਦੀ ਸੀਗੀ। ਪੁਲਿਸ ਉਹ ਜਗ੍ਹਾ ਤੇ ਪਹੁੰਚਦੀ ਆ, ਉਹ ਸਾਹਮਣੇ ਇਸ਼ਾਰਾ ਕਰ ਦਿੰਦਾ, ਝਾੜੀਆਂ ਬਣੀ, ਉੱਥੇ ਟੋਆ ਹੁੰਦਾ ਤੇ ਪੁਲਿਸ ਜਾ ਕੇ ਦੇਖਦੀ ਆ ਟੋਏ 'ਚੋਂ ਮਿੱਟੀ ਪਰਾਂ ਕਰਕੇ ਤਾਂ ਉੱਥੇ ਖੁਸ਼ਬੂ ਦੀ ਲਾਸ਼ ਪਈ ਹੁੰਦੀ ਆ। ਇਹ ਪੁਲਿਸ ਨੂੰ ਬਹੁਤ ਹੈਰਾਨੀ ਕਰਦੀ ਹੈ ਗੱਲ ਵੀ ਇੱਕ ਬੱਚੇ ਨੇ ਇੱਟ ਮਾਰ ਕੇ ਇੱਕ ਬੱਚੀ ਨੂੰ ਮਾਰਤਾ। ਉਹਨੂੰ ਪੁਲਿਸ ਸਟੇਸ਼ਨ ਲੈ ਆਉਂਦੇ ਆ, ਬਿਠਾ ਲੈਂਦੇ ਆ। ਤਾਂ ਪੁਲਿਸ ਦੇ ਦਿਮਾਗ 'ਚ ਇਹ ਆਈਡੀਆ ਆਉਂਦਾ ਵੀ ਪਹਿਲਾਂ ਵੀ ਦੋ ਬੱਚੀਆਂ ਗਾਇਬ ਹੋਈਆਂ ਇਸੇ ਦੇ ਪਰਿਵਾਰ ਦੀਆਂ, ਕਿਉਂ ਨਾ ਪੁੱਛਿਆ ਜਾਵੇ ਵੀ ਉਹ ਕਿੱਥੇ ਨੇ। ਤਾਂ ਇਹ ਕਹਿੰਦਾ ਵੀ ਮੈਂ ਉਹਨਾਂ ਬਾਰੇ ਵੀ ਦੱਸ ਦੂੰ, ਮੈਨੂੰ ਬਿਸਕੁਟ ਚਾਹੀਦੇ ਆ। ਤੇ ਇਹ ਸਾਰੀ ਕਹਾਣੀ ਉਹਨਾਂ ਦੇ ਸਾਹਮਣੇ ਰੱਖ ਦਿੰਦਾ। ਕਹਾਣੀ ਕੀ ਹੁੰਦੀ ਆ, ਉਹ ਪਰਿਵਾਰ ਨੂੰ ਬੁਲਾ ਲੈਂਦੇ ਆ ਪੁਲਿਸ ਵਾਲੇ ਵੀ ਆ ਜਾਓ, ਕਿਉਂਕਿ ਇਸ ਪਰਿਵਾਰ ਦੇ ਮੁਖੀਆਂ ਨੂੰ, ਇਹਦੇ ਚਾਚੇ ਨੂੰ ਤੇ ਇਹਦੇ ਪਿਓ ਨੂੰ ਭਲੀ ਭਾਂਤੀ ਪਤਾ ਹੁੰਦਾ ਕਿ ਇਸ ਅਮਰਜੀਤ ਨੇ ਕੀ ਕੀਤਾ ਉਹ ਬੱਚਿਆਂ ਨਾਲ। ਇਹਨੂੰ ਬੁਲਾ ਲੈਂਦੇ ਆ ਇਹਦੇ ਮਾਂ-ਬਾਪ ਨੂੰ। ਮਾਂ-ਬਾਪ ਨੂੰ ਪੁੱਛਦਾ ਵੀ ਹਾਂਜੀ, ਉਹ ਕਹਿੰਦੇ ਵੀ ਅੱਜ ਤੋਂ 1 ਸਾਲ ਪਹਿਲਾਂ ਸਾਡੇ ਘਰ ਦੇ ਵਿੱਚ ਬੱਚੀ ਰੋ ਰਹੀ ਸੀ ਕਿ ਛੋਟੀ ਇਹਦੀ ਭੈਣ, ਤੇ ਇਹਨੇ ਕੀ ਕੀਤਾ, ਉਹਦਾ ਗਲ ਘੋਟ ਕੇ ਉਹਨੂੰ ਮਾਰਤਾ ਤੇ ਪਰਿਵਾਰ ਨੂੰ ਕਹਿੰਦਾ ਮੈਨੂੰ ਸਵਾਤਾ, ਹੁਣ ਰੋਂਦੀ ਨਹੀਂ ਇਹ। ਪੁਲਿਸ ਵਾਲੇ ਕਹਿੰਦੇ ਵੀ ਤੁਸੀਂ ਪੁਲਿਸ ਨੂੰ ਕਿਉਂ ਨਹੀਂ ਰਿਪੋਰਟ ਲਿਖਾਈ? ਉਹ ਕਹਿੰਦੇ ਵੀ ਸਾਨੂੰ ਲੱਗਿਆ ਵੀ ਬੱਚੇ ਤੋਂ ਗਲਤੀ ਹੋ ਗਈ, ਚਲੋ ਅਸੀਂ ਰਫਾ ਦਫਾ ਕਰਤਾ ਵੀ ਸਾਡਾ ਜਵਾਕ ਸੀ ਆਪਦਾ, ਵੀ ਸਾਡੀ ਬੱਚੀ ਸੀਗੀ, ਵੀ ਚਲੋ ਗਲਤੀ ਹੋ ਗਈ ਇਹ ਤੋਂ, ਇਹਨੇ ਗਲ ਘੋਟਤਾ, ਬੱਚੇ ਨੂੰ ਪਤਾ ਨਹੀਂ ਸੀ। ਉਸ ਤੋਂ ਬਾਅਦ 3-4 ਮਹੀਨਿਆਂ ਬਾਅਦ ਇਹਨੇ ਚਾਚੇ ਦੀ ਕੁੜੀ ਨਾਲ ਵੀ ਇਦਾਂ ਹੀ ਕੀਤਾ। ਤਾਂ ਇੱਥੇ ਪੁਲਿਸ ਨੂੰ ਬਹੁਤ ਹੈਰਾਨੀ ਹੁੰਦੀ ਹੈ ਕਿ ਪਰਿਵਾਰ ਨਾਲ, ਕਿ ਪਰਿਵਾਰ ਨੇ ਇਸ ਬੱਚੇ ਨੂੰ ਇੱਕ ਗਲਤੀ ਸਮਝ ਕੇ ਵੀ ਬੱਚੇ ਤੋਂ ਗਲਤੀ ਹੋ ਰਹੀ ਆ, ਪੁਲਿਸ ਨੂੰ ਨਹੀਂ ਦੱਸਿਆ ਤੇ ਆਪਦੀਆਂ ਦੋ ਬੱਚੀਆਂ ਇਹ ਬੱਚੇ ਨੇ ਮਾਰਤੀਆਂ। ਦੋਨੇ ਬੱਚੀਆਂ ਦੀ ਮੌਤ ਤੋਂ ਬਾਅਦ ਇਹ ਤੀਜੀ ਬੱਚੀ ਦਾ ਸ਼ਿਕਾਰ ਕਰਦਾ। ਇਸ ਤੋਂ ਬਾਅਦ ਇਹਨੂੰ ਸਾਈਕੈਟ੍ਰਿਸਟ ਕੋਲੇ ਲੈ ਜਾਂਦੇ ਤਾਂ ਉੱਥੋਂ ਪਤਾ ਲੱਗਦਾ ਇਹਨੂੰ ਕੰਡਕਟ ਨਾਂ ਦੀ ਬਿਮਾਰੀ ਹੁੰਦੀ ਹੈ, ਜਿਹਦੇ ਵਿੱਚ ਬੱਚੇ ਨੂੰ ਦੂਜਿਆਂ ਦੇ ਬੱਚੇ, ਜਿਹੜਾ ਦੂਜੇ ਬੱਚੇ ਰੋਂਦੇ ਨੇ ਤਾਂ ਖੁਸ਼ੀ ਮਿਲਦੀ ਹੈ ਤਕਲੀਫ 'ਚ ਦੇਖ ਕੇ। ਛੋਟਾ ਹੁੰਦਾ, ਇਸ ਦਾ ਇਲਾਜ ਤਾਂ ਚਲੋ ਬਿਹਾਰ ਦੇ ਵਿੱਚ ਕਿਹਨੂੰ ਇੰਨਾ ਪੜ੍ਹੇ ਲਿਖੇ ਪਰਿਵਾਰ ਹੁੰਦੇ ਨੇ, ਇਹਨਾਂ ਨੇ ਕਿਸੇ ਤੱਕ ਰੀਚ ਨਹੀਂ ਕੀਤੀ, ਪੁਲਿਸ ਨੂੰ ਵੀ ਨਹੀਂ ਦੱਸਿਆ, ਆਪਦੇ ਪਰਿਵਾਰ ਦਾ ਕੇਸ ਸਮਝ ਕੇ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ। ਪਰ ਗੱਲ ਬਾਹਰ ਉਦੋਂ ਆਈ ਜਦੋਂ ਖੁਸ਼ਬੂ ਵੀ ਗਾਇਬ ਹੋਈ। ਖੁਸ਼ਬੂ ਨੂੰ ਵੀ ਇਹਨੇ ਸਕੂਲ ਤੋਂ ਚੱਕਿਆ ਸੀਗਾ, ਇੱਟ ਮਾਰ ਕੇ ਮਾਰਤਾ, ਤੇ ਦੋ ਬੱਚੀਆਂ ਦੇ ਪਰਿਵਾਰ ਦੀਆਂ ਉਹਨੇ ਵੀ ਮਾਰਤੀਆਂ। ਤੇ ਦੁਨੀਆ ਦਾ ਸਭ ਤੋਂ ਛੋਟਾ Serial Killer ਰਿਹਾ, 8 ਸਾਲਾਂ ਦਾ। ਉਮਰ ਛੋਟੀ ਸੀਗੀ, ਜੇਲ੍ਹ 'ਚ ਇਹਨੂੰ ਰੱਖ ਨਹੀਂ ਸਕਦੇ ਸੀਗੇ, ਤਾਂ ਇਹਨੂੰ ਬਾਲ ਸੁਧਾਰ ਕੇਂਦਰ 'ਚ ਰੱਖਿਆ ਗਿਆ, ਜਿੱਥੇ ਕਿ 2 ਸਾਲ ਹੀ ਮਿਨੀਮਮ ਹੁੰਦਾ ਰੱਖ ਸਕਦੇ ਆ। ਉਸ ਤੋਂ ਬਾਅਦ ਇਹਨੂੰ ਡਾਕਟਰਾਂ ਦੀ ਨਿਗਰਾਨੀ 'ਚ ਰੱਖਿਆ ਗਿਆ ਜਦੋਂ ਤੱਕ ਇਹ 18 ਸਾਲ ਦਾ ਨਹੀਂ ਹੋ ਸਕਦਾ। 1998 ਦੇ ਵਿੱਚ ਇਹ ਸਾਰਾ ਕੁਝ ਹੋਇਆ ਸੀਗਾ। 2016 ਦੇ ਵਿੱਚ ਇਹ 18 ਸਾਲਾਂ ਦਾ ਹੋ ਗਿਆ ਸੀਗਾ। ਉਸ ਤੋਂ ਬਾਅਦ ਇਹ ਦੁਨੀਆ 'ਚ ਬਾਹਰ ਆਇਆ ਤੇ ਇਸ ਦਾ ਨਵੀਂ ਪਹਿਚਾਣ ਹੋਣੀ ਹੈ ਇਹਦੀ। ਅੱਜ ਅਮਰਜੀਤ ਸਾਢਾ ਪਤਾ ਨਹੀਂ ਕਿੱਥੇ ਆ, ਪਰ ਇਸ ਨੇ ਛੋਟੀ ਉਮਰ ਦੇ ਵਿੱਚ ਤਿੰਨ ਬੱਚਿਆਂ ਦਾ ਕਤਲ ਕੀਤਾ ਸੀਗਾ। ਬੱਚਿਆਂ ਨੂੰ ਆਪਾਂ ਛੱਡ ਦਿੰਦੇ ਆ ਬੱਚਿਆਂ ਨਾਲ ਖੇਡਣ ਲਈ, ਪਰ ਕਈ ਬੱਚੇ ਸ਼ਾਇਦ ਬਿਮਾਰੀ ਨਾਲ ਪੀੜਤ ਹੁੰਦੇ ਨੇ। ਮਾਂ-ਬਾਪ ਉਹ ਗੱਲ ਡਾਕਟਰਾਂ ਨਾਲ ਸ਼ੇਅਰ ਕਰਨ ਨਾਲੋਂ ਆਪਦੀ ਗੱਲ ਘਰੇ ਦੱਬਣ ਦੀ ਕੋਸ਼ਿਸ਼ ਕਰਦੇ ਆ। ਸੋ ਇਸ ਬੱਚੇ ਦੇ ਨਾਮ ਤੇ ਆਇਆ ਜੀ ਦੁਨੀਆ ਦਾ ਸਭ ਤੋਂ ਛੋਟਾ Serial Killer. ਆਸ ਕਰਦਾ ਤੁਹਾਡੇ ਬੱਚੇ ਮਹਿਫੂਜ਼ ਹੋਣਗੇ ਤੇ ਇਸ ਬੱਚੇ ਦੀ ਪਹਿਚਾਣ ਦੁਨੀਆ ਤੋਂ ਗੁਪਤ ਰੱਖੀ ਗਈ। ਹੁਣ ਕਿੱਥੇ ਆ ਨਵੀਂ ਪਹਿਚਾਣ ਨਾਲ, ਨੋ ਆਈਡੀਆ। ਮਿਲਦੇ ਹਾਂ ਜੀ ਕਿਸੇ ਹੋਰ ਕਹਾਣੀ ਦੇ ਵਿੱਚ। ਅਗਲੀ ਕਹਾਣੀ ਆਊ ਮੈਰੀ ਬੈਲ ਦੀ, ਜੋ ਕਿ ਦੁਨੀਆ ਦੀ ਇੱਕ ਕੁੜੀ ਜੋ ਕਿ Serial Killer ਸੀਗੀ, ਉਸ ਦੀ ਕਹਾਣੀ ਲੈ ਕੇ ਜਲਦ ਹਾਜ਼ਰ ਹੁੰਦੇ ਹਾਂ। ਧੰਨਵਾਦ। ਵੀਡੀਓ ਵਧੀਆ ਲੱਗਦੀ ਹੈ, ਸ਼ੇਅਰ ਕਰਿਆ ਕਰੋ, ਕਹਾਣੀਆਂ ਲਗਾਤਾਰ ਆਉਣਗੀਆਂ। ਧੰਨਵਾਦ ਜੀ।